ਸਤਿ ਸ੍ਰੀ ਅਕਾਲ ਜੀ, ਮੈਂ ਬਿਕਰਮਜੀਤ ਸਿੰਘ, Desi Bande vlogs। ਤੇ ਅੱਜ ਹੈਗੀ ਆ ਗੁੱਗਾ ਨੌਮੀ ਤੇ ਟਾਈਮ ਹੋ ਗਿਆ ਸਵੇਰ ਦਾ ਪੌਣੇ ਕੁ ਪੰਜ ਵੱਜ ਗਏ। ਅਸੀਂ ਸੁਨਾਮ ਗੁੱਗਾ ਮਾੜੀ ਦੇ ਮੱਥਾ ਟੇਕਣ ਜਾ ਰਹੇ ਹਾਂ, ਕਿਉਂਕਿ ਗੁੱਗਾ ਨੌਮੀ ਤੇ ਫਿਰ ਉਹ ਭਰਦਾ ਹੁੰਦਾ ਨਾ ਉੱਥੇ ਜਗ੍ਹਾ, ਤੇ ਲੋਕ ਮੱਥਾ ਟੇਕਣ ਆਉਂਦੇ ਨੇ ਬਹੁਤ ਦੂਰੋਂ ਦੂਰੋਂ। ਅਸੀਂ ਵੀ ਜਾ ਰਹੇ ਹਾਂ। ਸਵੇਰੇ ਸਵੇਰੇ ਤਾਂ ਜਾ ਰਹੇ ਹਾਂ ਕਿਉਂਕਿ ਉਸ ਤੋਂ ਬਾਅਦ ਬੱਚਿਆਂ ਨੇ ਸਕੂਲ ਜਾਣਾ ਹੁੰਦਾ। ਛੇ ਆਪਣਾ ਸਾਢੇ ਕੁ ਸੱਤ ਵਜੇ ਵੈਨ ਆਉਂਦੀ ਆ ਰਮਾਨ ਦੀ। ਫਿਰ ਐਂ ਵੀ ਹੁਣ ਸਵੇਰੇ ਸਵੇਰੇ ਜਾ ਕੇ ਮੱਥਾ ਟੇਕ ਆਈਏ। ਰਾਤ ਮੀਂਹ ਵੀ ਬਹੁਤ ਪਿਆ, ਬਹੁਤ ਬਿਜਲੀ ਕੜਕੀ ਆ। ਚਲੋ ਹੁਣ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਚੱਲਦੇ ਹਾਂ ਮੋਟਰਸਾਈਕਲ 'ਤੇ। ਚਲੋ ਮੋਟਰਸਾਈਕਲ ਆਪਾਂ ਕਰੀਏ ਸਟਾਰਟ। ਪਹਿਲਾਂ ਜਿੰਦਾ ਖੋਲੀਏ, ਹਜੇ ਤੱਕ ਜਿੰਦਾ ਵੀ ਨਹੀਂ ਖੋਲ੍ਹਿਆ। ਮਹਾ ਪਰਨਾ ਚੱਕ ਲਿਓ ਜੀ, ਅੰਦਰ ਕਿਤੇ ਹੈਗਾ ਚਿੱਟਾ। ਦੇਖੋ ਬਾਹਰ ਕਿੰਨਾ ਹਨੇਰਾ, ਕਿਉਂ ਹਜੇ ਸਵੇਰ ਦਾ ਟਾਈਮ ਆ ਨਾ। ਚਲੋ ਆਪਾਂ ਮੋਟਰਸਾਈਕਲ ਕੱਢਦੇ ਹਾਂ ਬਾਹਰੇ। ਰਾਤ ਮੀਂਹ ਬਹੁਤ ਪਿਆ, ਗੇਅਰ 'ਚ ਹੀ ਬੰਦ ਹੋ ਰਿਹਾ ਮੋਟਰਸਾਈਕਲ। ਕੱਢੀਏ ਮੋਟਰਸਾਈਕਲ ਔਨ ਕਰ ਲਿਆ। ਚਲੋ ਸਾਨੂੰ ਇੱਕ ਮਿੰਟ ਮੋਟਰਸਾਈਕਲ ਕੱਢ ਲਿਆ ਬਾਹਰੇ, ਫਿਰ ਆਪਾਂ ਗੱਲ ਕਰਦੇ ਹਾਂ ਕਿ ਲਓ ਵੀ ਜਿੰਦਾ ਲਾ ਰਹੇ ਨੇ ਰਮਾਨ ਦੀ ਮੰਮੀ। ਰੌਕਸੀ ਕਿੰਨਾ ਭੌਂਕ ਰਹੀ ਹੈ, ਕਹਿੰਦੀ ਮੈਨੂੰ ਵੀ ਨਾਲ ਲੈ ਕੇ ਜਾਓ। ਰਮਾਨ ਦੇ ਤਾਏ ਦੀ ਵੈਨ ਖੜੀ ਹੈ। ਆਹ ਸਾਡਾ ਬੱਸ ਸਟੈਂਡ ਆ ਜੀ, ਅਸੀਂ ਚੱਲ ਪਏ ਸੁਨਾਮ ਨੂੰ। ਮੀਂਹ ਫੁੱਲ ਪਿਆ ਹੋਇਆ ਰਾਤ ਨੂੰ, ਸੜਕ ਤੇ ਕਿੰਨਾ ਪਾਣੀ ਖੜਾ ਨਾ। ਉਹ ਆ ਅੱਜ ਠੰਡ ਪੂਰੀ ਹੋ ਗਈ। ਗੂਗਲ ਦੇ ਨੂੰ ਕਹਿੰਦੇ ਮੇਲਾ ਜ਼ਰੂਰ ਪੈ ਆ, ਮੀਂਹ ਜ਼ਰੂਰ ਪੈਂਦਾ। ਆਹ ਡੈਂਟਲ ਕਾਲਜ ਆ ਗਿਆ, ਦੇਖੀ ਰਮਾਨ ਕਿੰਨਾ ਪਾਣੀ ਖੜਾ ਮੂਹਰੇ ਡੈਂਟਲ ਕਾਲਜ ਦੇ।
ਭਰਿਆ ਖੜਾ ਇਹਦਾ।
ਆਹ ਦਰਖਤ ਇਹ ਦੇਖ ਕੇ ਐਂ ਲੱਗਦਾ ਨਾ ਜਿਵੇਂ ਆਪਾਂ ਸਾਊਥ ਏਰੀਏ 'ਚ ਫਿਰਦੇ ਹੁੰਦੇ ਆ ਨਾ। ਲਓ ਜੀ ਅਸੀਂ ਸੁਨਾਮ ਆ ਗਏ, ਓਵਰ ਬ੍ਰਿਜ ਆ ਗਿਆ। ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਚੱਲ ਰਹੀਆਂ ਨੇ। ਵੈਸੇ ਐਂ ਆ ਨਾ ਸਵੇਰ ਦੇ ਟਾਈਮ ਟ੍ਰੈਫਿਕ ਕੋਈ ਨਹੀਂ ਹੈਗਾ, ਤਾਂ ਹੀ ਜਿਹਨੇ ਕਿਤੇ ਦੂਰ ਜਾਣਾ ਹੁੰਦਾ ਸਵੇਰੇ ਸਵੇਰੇ ਜਾਂਦਾ, ਕਿਉਂਕਿ ਸਵੇਰੇ ਟ੍ਰੈਫਿਕ ਨਹੀਂ ਹੁੰਦਾ, ਬੰਦਾ ਜਲਦੀ ਪਹੁੰਚ ਜਾਂਦਾ।
ਵੀਹ ਲੱਖ ਦਾ
ਆਹ ਦੇਖੋ ਇੱਕ ਸਵੇਰ ਦੇ ਟਾਈਮ ਹੀ ਕਿੰਨਾ ਇਕੱਠ ਹੋ ਗਿਆ।
ਹਿੱਸਾ ਪਾ ਰਹੇ ਨੇ ਜੀ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ,
ਲੈ ਲਓ।
ਜੈ ਬਾਬੇ ਦੀ।
ਤੁਸੀਂ ਵੀ ਲੈ ਲੈਂਦੇ ਭੋਗ।
ਬਾਬਾ ਜੀ ਦੇ ਲੰਗਰ 'ਚ ਹਿੱਸਾ ਪਾ ਰਹੇ ਨੇ ਜੀ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ।
ਪੰਜਾਹ ਲੱਖ ਦਾ ਬੜੇ ਹੋਰ ਸਾਡਾ ਵੀਰ ਬਾਬਾ ਜੀ ਦੇ ਲੰਗਰ 'ਚ ਹਿੱਸਾ ਪਾ ਰਿਹਾ ਜੀ। ਪੰਜਾਹ ਲੱਖ ਦਾ ਆਪਣੇ ਸਾਡੀ ਮਾਤਾ ਜੀ ਬਾਬਾ ਜੀ ਦੇ ਲੰਗਰ 'ਚ ਹਿੱਸਾ ਪਾ ਰਹੇ ਨੇ। ਵੀਹ ਲੱਖ ਦਾ ਆਪਣੇ ਹੋਰ ਆ। ਜੈ ਬਾਬੇ ਦੀ ਭਗਤੋ, ਜੈ ਬਾਬੇ ਦੀ।
ਆ ਦਾਣੇ ਫੜਾ ਦੇ ਪੁੱਤ।
ਗਿਆਰਾਂ ਸੌ ਲੱਖ ਦਾ ਆਪਣੇ ਹੋਰ ਬਾਬਾ ਜੀ ਦੇ ਲੰਗਰ 'ਚ ਹਿੱਸਾ ਪਾ ਰਹੇ ਨੇ ਜੀ।
ਲਓ ਵੀ ਮੋਟਰਸਾਈਕਲ ਚੱਕੀਏ। ਆ ਲਓ ਭੋਗ ਫੜੋ। ਚਲੋ ਚੱਲੀਏ ਘਰ। ਲਓ ਵੀ ਚੱਲ ਪਏ ਅਸੀਂ ਪਿੰਡ ਨੂੰ। ਆ ਉਹੀ ਓਵਰ ਬ੍ਰਿਜ ਆ ਗਿਆ ਤੇ ਇੱਧਰ ਆ ਗਿਆ ਆਪਣਾ ਸਰਕਾਰੀ ਹਸਪਤਾਲ। ਔਰ ਮਾਨ ਦੇ ਤਾਇਆ ਤਾਈ ਜਾਂਦੇ ਨੇ ਮੂਹਰੇ ਮੋਟਰਸਾਈਕਲ ਤੇ। ਲਓ ਵੀ ਇੱਧਰ ਨੂੰ ਹੁਣ ਆਪਾਂ ਦੂਜੀ ਸੜਕ ਤੇ ਚੜ੍ਹ ਗਏ ਤੇ ਉਹ ਮੋੜ ਆ ਗਿਆ ਆਪਣੇ ਪਿੰਡ ਲਖਵੀਰ ਵਾਲੇ ਦਾ। ਇੱਧਰ ਦੇਖੋ ਇਹਨਾਂ ਵਾਲਾ ਇਹ ਆ ਆ ਗਿਆ। ਇੱਧਰ ਦੇਖੀ ਮੰਨੀ ਮੌਸਮ ਦਿਖਾਈ ਕਿੰਨਾ ਸੋਹਣਾ। ਤੇ ਹੁਣ ਆਪਾਂ ਪਿੰਡ ਨੂੰ ਚੱਲ ਪਏ ਲਖਵੀਰ ਵਾਲੇ ਨੂੰ। ਆਹ ਦੇਖ ਰਮਾਨ, ਇੱਧਰ ਚੋਆ ਦਿਖਾਈ ਪੁੱਤ। ਜੇ ਦੋ ਚਾਰ ਮੀਂਹ ਹੋਰ ਪੈ ਗਏ, ਚੋਆ ਫੁੱਲ ਭਰ ਕੇ ਆਊਗਾ ਨਾ। ਦੇਖੋ ਨਾ ਕਿੰਨੇ ਦਰਖਤ ਰੁੱਖ ਆਹ ਪੱਤੇ ਪੁੱਤੇ ਟੁੱਟੇ ਪਏ ਨੇ। ਰਾਤ ਹਨੇਰੀ ਝੱਖੜ ਬਹੁਤ ਜ਼ਿਆਦਾ ਆਇਆ। ਲਓ ਵੀ ਹੁਣ ਆਪਾਂ ਪਿੰਡ ਨੂੰ ਮੁੜ ਗਏ ਤੇ ਘਰੇ ਜਾ ਕੇ ਮਿਲਦੇ ਹਾਂ ਹੁਣ ਤੁਹਾਨੂੰ ਸਾਰਿਆਂ ਨੂੰ। ਬਣੇ ਰਹੋ ਵੀਡੀਓ ਨਾਲ। ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ ਜੀ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੇ ਸ਼ੇਅਰ ਜਰੂਰ ਕਰਿਓ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਸਤਿ ਸ੍ਰੀ ਅਕਾਲ ਜੀ।